ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ। ਥੋੜੀ ਪੁਲਿਸ ਸਖਤੀ ਕਰਦੀ ਹੈ ਤਾਂ ਚੋਰੀਆਂ ਤੇ ਠੱਲ ਪੈ ਜਾਂਦੀ ਹੈ, ਲੇਕਿਨ ਜਦ ਪੁਲਿਸ ਸੋ ਜਾਂਦੀ ਹੈ ਉਸ ਤੋਂ ਬਾਅਦ ਚੋਰ ਫੇਰ ਜਾਗ ਜਾਂਦੇ ਹੈ। ਹੁਣ ਸਖਤੀ ਖਤਮ ਹੋ ਚੁੱਕੀ ਹੈ, ਚੋਰ ਫੇਰ ਜਾਗ ਚੁੱਕੇ ਹਨ। ਹੁਣ ਲਗਾਤਾਰ ਫੇਰ ਚੋਰੀਆਂ ਜਿਹੜੀਆਂ ਹੈ, ਬਾਂਕੇ ਬਿਹਾਰੀ ਮੰਦਿਰ ਤੋਂ ਬਾਅਦ ਹੁਣ ਚੋਰੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਅਸੀਂ ਰੇਲਵੇ ਸਟੇਸ਼ਨ ਰੋਡ ਤੇ ਖੜੇ ਹਾਂ, ਬੱਸ ਸਟੈਂਡ ਨੇੜੇ ਹੈ। ਇਹ ਦੁਕਾਨ ਹੈ ਗਣਪਤੀ ਇਲੈਕਟ੍ਰੋਨਿਕ, ਗਣਪਤੀ ਇਲੈਕਟ੍ਰੋਨਿਕ ਦੁਕਾਨ ਹੈ। ਇਹ ਆਪਣੇ ਆਪ ਦੇ ਵਿੱਚ ਇਹਨਾਂ ਦੀ ਆਪਣੀ ਇੱਕ ਸਟੋਰੀ ਹੈ, ਲੇਕਿਨ ਚੋਰ ਜਿਹੜੇ ਹੈ ਮਾਲਕ ਨੂੰ ਦੁਬਾਰਾ ਨੌਕਰ ਬਣਾ ਕੇ ਚਲੇ ਗਏ ਆ। ਮੈਂ ਪਹਿਲਾਂ ਤੁਹਾਨੂੰ ਦਿਖਾਦਾ ਇਹ ਦੁਕਾਨ ਦੀ ਚੋਰੀ ਕਿਸ ਤਰ੍ਹਾਂ ਕੀਤੀ ਹੈ ਚੋਰਾਂ ਨੇ। ਆ ਦੇਖੋ, ਰਾਤ ਨੂੰ ਦੁਕਾਨ ਬੰਦ ਕਰਕੇ ਜਾਂਦੇ ਆ, ਸੋਚਦੇ ਆ ਸਵੇਰੇ ਆਵਾਂਗੇ, ਦੁਕਾਨ ਖੋਲਾਂਗੇ, ਥੋੜੀ ਜੀ ਆਪਣੇ ਬੱਚਿਆਂ ਵਾਸਤੇ ਕਮਾਈ ਕਰਾਂਗੇ, ਫਿਰ ਘਰ ਚਲੇ ਜਾਵਾਂਗੇ। ਲੇਕਿਨ ਚੋਰ ਤੁਸੀਂ ਦੇਖ ਸਕਦੇ ਹੋ ਪਿੱਛੇ ਤੁਹਾਨੂੰ ਫੁਟੇਜ ਦੇ ਵਿੱਚ ਮੈਂ ਦਿਖਾ ਰਿਹਾ, ਪਿੱਛੇ ਰੇਲਵੇ ਲਾਈਨ ਹੈ, ਇਹ ਦਿਖਾਣਗੇ। ਆਹ ਦੇਖੋ, ਪਿੱਛੇ ਰੇਲਵੇ ਲਾਈਨ ਹੈ ਤੇ ਇਹ ਦੀਵਾਰ ਜਿਹੜੀ ਹੈ ਤੋੜ ਕੇ ਚੋਰ ਜਿਹੜੇ ਇਸ ਦੁਕਾਨ ਦੇ ਅੰਦਰ ਦਾਖਲ ਹੁੰਦੇ। ਤੁਸੀਂ ਦੇਖੋ ਵੀ ਇਹ ਇੰਨੀ ਕੁ ਜਗ੍ਹਾ ਹੈ ਵੀ ਸ਼ਾਇਦ ਕੋਈ ਬੱਚਾ ਹੀ ਇਹਦੇ ਵਿੱਚੋਂ ਨਿਕਲ ਸਕਦਾ ਹੈ। ਤੇ ਚੋਰੀ ਇਹਦੇ ਵਿੱਚੋਂ ਨਿਕਲ ਕੇ ਚੋਰ ਅੰਦਰ ਆਉਂਦੇ ਆ ਦੁਕਾਨ ਦੇ ਅੰਦਰ, ਉਰੇ ਪਏ ਜਿਹੜੇ ਮੋਬਾਈਲ ਸਮਾਨ ਕੀਮਤੀ ਜਿੰਨਾ ਵੀ ਹੈ, ਪੈਸਾ, ਕੈਸ਼, ਹੋਰ ਜਿੰਨਾ ਸਮਾਨ ਹੈ, ਇਸ ਦੁਕਾਨ ਦੇ ਵਿੱਚੋਂ ਚੋਰੀ ਕਰਕੇ ਲੈ ਜਾਂਦੇ ਆ। ਸਾਡੇ ਨਾਲ ਮੌਜੂਦ ਹੈ ਦੁਕਾਨ ਦੇ ਜਿਹੜੇ ਮਾਲਕ ਹੈ, ਆਪਾਂ ਇਹਨਾਂ ਤੋਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਕਿੰਨੇ ਵਜੇ ਦੁਕਾਨ ਬੰਦ ਕਰਕੇ ਗਏ ਸੀ ਤੇ ਕਿਵੇਂ ਸਵੇਰੇ ਆ ਕੇ ਤੁਹਾਨੂੰ ਪਤਾ ਲੱਗਿਆ?
8 ਵਜੇ ਰਾਤੀ ਦੁਕਾਨ ਬੰਦ ਕਰਕੇ ਗਿਆ। ਸਵੇਰੇ ਆ ਕੇ 9:30 ਦੁਕਾਨ ਖੋਲੀ ਹੈ, ਦੇਖਿਆ ਸਾਰਾ ਸਮਾਨ ਖਿੰਡਿਆ ਪਿਆ, ਦੀਵਾਰ ਤੋੜੀ ਹੋਈ ਹੈ ਪਿੱਛੋਂ।
ਅੱਛਾ ਅੱਛਾ।
ਸਾਰਾ ਸਮਾਨ, ਮੋਬਾਈਲ, ਸਪੀਕਰ, ਕੈਸ਼ ਪਿਆ ਸੀ 10,000, ਉਹ ਵੀ ਲੈ ਗਏ ਚੱਕ ਕੇ।
ਤੇ ਕਿੰਨਾ ਕੁ ਸਮਾਨ ਤੁਹਾਨੂੰ ਲੱਗਦਾ ਵੀ ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
60-70 ਹਜ਼ਾਰ ਰੁਪਏ ਦਾ ਸਮਾਨ ਲੈ ਗਿਆ ਚੱਕ।
60-70 ਹਜ਼ਾਰ ਰੁਪਏ।
ਜਿਹੜਾ ਦਿਖ ਰਿਹਾ ਜੇ ਹੁਣ ਅਜੇ ਤਾਂ ਕਾਊਂਟਿੰਗ ਕੀਤੀ ਨਹੀਂ, ਖੋਲਿਆ ਨਹੀਂ।
ਹਾਂਜੀ ਹਾਂਜੀ। ਤੇ ਪੁਲਿਸ ਨੂੰ ਇਹਦੇ ਬਾਰੇ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਹੈ ਤੁਸੀਂ?
ਹਾਂ, ਪੁਲਿਸ ਸਟੇਸ਼ਨ ਕੰਪਲੇਂਟ ਲਿਖਾਈ ਹੈ, ਆਈ ਸੀ।
ਅੱਛਾ, ਕੀ ਕਹਿ ਕੇ ਗਏ ਆ ਉਹ?
ਉਹਨਾਂ ਨੂੰ ਸ਼ੱਕ ਦੇ ਬੇਸ ਤੇ ਦੱਸਿਆ ਵੀ ਹੈ। ਉਹ ਕਹਿੰਦੇ ਸਾਨੂੰ ਬੰਦਾ ਤੁਹਾਨੂੰ ਦਿਖੇ ਤਾਂ ਸਾਨੂੰ ਦੱਸਣਾ, ਅਸੀਂ ਆਵਾਂਗੇ, ਇਨਕੁਆਇਰੀ ਕਰਾਂਗੇ।
ਮਤਲਬ ਪੁਲਿਸ ਇਹ ਕਹਿ ਰਹੀ ਹੈ ਕਿ ਜਦ ਤੁਹਾਨੂੰ ਚੋਰ ਦਿਖੇਗਾ ਤਾਂ ਤੁਸੀਂ ਉਹਨਾਂ ਨੂੰ ਸੂਚਨਾ ਦੇਣਾ, ਉਹ ਗ੍ਰਿਫਤਾਰ ਕਰ ਲੈਣਗੇ ਆ ਕੇ।
ਹਾਂਜੀ ਹਾਂਜੀ।
ਅੱਛਾ, ਤੇ ਮੈਂ ਸੁਣਿਆ ਵੀ ਤੁਸੀਂ ਥੋੜੇ ਦਿਨ, ਥੋੜੇ ਮਹੀਨੇ ਪਹਿਲਾਂ ਹੀ ਦੁਕਾਨ ਖੋਲੀ ਹੈ, ਪਹਿਲਾਂ ਤੁਸੀਂ ਸਾਰੀ ਜ਼ਿੰਦਗੀ ਨੌਕਰੀ ਕੀਤੀ ਹੈ, ਉਹ
5 ਮਹੀਨੇ ਹੋਏ ਮੈਂ ਦੁਕਾਨ ਖੋਲੇ, ਪਹਿਲਾਂ ਨੌਕਰੀ ਕੀਤੀ ਹੈ ਸਾਰੀ ਉਮਰ।
ਹਾਂਜੀ ਹਾਂਜੀ।
ਹੂੰ ਹੂੰ
ਤੇ ਕਾਫੀ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ।
ਤੇ ਫਾਈਨੈਂਸ ਵਗੈਰਾ ਵਗੈਰਾ ਵੀ ਕਰਾਇਆ ਹੋਣਾ ਦੁਕਾਨ ਤੇ?
ਹਾਂਜੀ ਹਾਂਜੀ।
ਸਮਾਨ ਦਾ?
ਹੂੰ ਹੂੰ।
ਕੀ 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 ਉਮੀਦ ਕਰਦੇ ਹੋ, ਕੀ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਪਕੜਿਆ ਜੇ ਚੋਰ ਪਕੜਿਆ ਜੇ, ਸਮਾਨ ਮਿਲ ਜਾਣਾ ਚਾਹੀਦਾ ਸਾਡਾ।
ਹਾਂਜੀ ਹਾਂਜੀ।
ਹੂੰ ਹੂੰ।
ਸੋ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਬੇਟਾ ਹੈਗਾ ਨਾਲ, ਇਹ ਖੜੇ ਆ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ। ਕੀ ਕਹਿਣਾ ਕਿਆ ਨਾਮ ਹੈ ਤੁਹਾਡਾ?
ਕੁਨਾਲ।
ਕੁਨਾਲ ਜੀ, ਕੀ ਗੱਲ ਹੋ ਗਈ ਇਹ?
ਤੇ ਬਸ ਸਵੇਰੇ ਪਾਪਾ ਆਏ ਸੀ, ਉਹ ਕਹਿੰਦੇ ਕਿ ਫੋਨ ਆਇਆ ਸਾਨੂੰ ਕਿ ਮੇਰੀ ਦੁਕਾਨ ਤੇ ਚੋਰੀ ਹੋ ਗਈ ਹੈ। ਫਿਰ ਅਸੀਂ ਆਏ, ਦੇਖਿਆ ਤਾਂ ਸਾਰਾ ਕੁਝ ਚੱਕਿਆ ਹੋਇਆ ਉਹਨਾਂ ਨੇ। ਪੁਲਿਸ ਵਾਲੇ ਆਏ ਸੀ, ਰਿਪੋਰਟ ਲਿਖ ਕੇ ਚਲੇ ਗਏ ਨੇ। ਉਹ ਕਹਿੰਦੇ ਕਿ ਅਸੀਂ ਦੇਖਾਂਗੇ, ਸ਼ਾਮ ਨੂੰ ਦੱਸਾਂਗੇ।
ਹਲੇ ਤੱਕ ਕੋਈ ਇਨਕੁਆਇਰੀ ਹੋਈ ਨਹੀਂ ਹੈ।
ਠੀਕ ਹੈ। ਸੋ ਤੁਸੀਂ ਦੇਖ ਪਾ ਰਹੇ ਹੋ, ਇਹ ਜੋ ਰੇਲਵੇ ਲਾਈਨ ਹੈ, ਇਹਦੇ ਪਿੱਛੋਂ ਜਿਹੜਾ ਹੈ ਚੋਰ ਦੁਕਾਨ ਦੇ ਅੰਦਰ ਦੀਵਾਰ ਤੋੜ ਕੇ ਐਂਟਰ ਹੁੰਦੇ, ਇੰਨੀ ਉਹਨਾਂ ਦੀ ਹਿੰਮਤ ਵੱਧ ਚੁੱਕੀ ਹੈ। ਪਿੱਛੇ ਰੇਲਵੇ ਪੁਲਿਸ ਹੁੰਦੀ ਹੈ ਤੇ ਅੱਗੇ ਜਿਹੜੀ ਹੈ ਸਾਡਾ ਸਿਵਲ ਪ੍ਰਸ਼ਾਸਨ, ਰਾਜਪੁਰਾ ਦੀ ਪੁਲਿਸ ਹੁੰਦੀ ਹੈ। ਤੇ ਜਦ ਮੈਂ ਪਿੱਛੇ ਜਾ ਕੇ ਤੁਹਾਨੂੰ ਦੀਵਾਰਾਂ ਦਿਖਾਇਆ ਤੇ ਕਈ ਦੁਕਾਨਾਂ ਦੇ ਜਿਹੜੇ ਹੈ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਈ ਦੁਕਾਨਾਂ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸ਼ਿਕਾਰ ਬਣੇ ਹੈ ਗਣਪਤੀ ਇਲੈਕਟ੍ਰੋਨਿਕ ਵਾਲੇ। ਸੋ ਦੇਖਣਾ ਇਹ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ। ਜੇ ਸਖਤੀ ਕਰਦੀ ਹੈ ਤਾਂ ਚੋਰੀਆਂ ਬੰਦ ਹੋ ਜਾਂਦੀ ਹੈ, ਜੇ ਆਰਾਮ ਕਰਦੀ ਹੈ ਪੁਲਿਸ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਚੋਰੀਆਂ ਫੇਰ ਵਧਣੀਆਂ ਸ਼ੁਰੂ ਹੋ ਗਈਆਂ। ਤੇ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ, ਚੋਰ ਫੜੇ ਜਾਂਦੇ ਹੈ ਜਾਂ ਚੋਰੀਆਂ ਦਾ ਸਿਲਸਿਲਾ ਇਸ ਤਰ੍ਹਾਂ ਹੀ ਜਾਰੀ ਰਹੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।